ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਲਾਈਵ ਟਾਕ ਸ਼ੋਅ ਲੈ ਕੇ ਹਾਜ਼ਰ ਹਾਂ। ਜਿਵੇਂ ਕਿ ਅੱਜ ਸਵੇਰੇ ਪੋਸਟ ਪਾਈ ਸੀ, ਮਤਲਬ ਇੰਡੀਆ ਦੇ ਸਵੇਰੇ ਕਹਿ ਸਕਦੇ ਆ, ਅਮਰੀਕਾ ਦੇ ਰਾਤੀ, ਤੇ ਇਸ ਵੇਲੇ ਤਾਂ ਕੈਲੀਫੋਰਨੀਆ ਦੇ ਸਵੇਰ ਦੇ 8 ਵਜੇ ਨੇ ਤੇ ਕੈਲੀਫੋਰਨੀਆ ਵਾਲੇ ਸਾਰਿਆਂ ਨੂੰ ਮੇਰੇ ਵੱਲੋਂ ਸਵੇਰ ਦੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਜਿਵੇਂ ਕਿ ਰਾਤ ਮੈਂ ਪੋਸਟ ਪਾਈ ਸੀ ਵੀ ਮੈਂ ਅੱਜ ਸਵੇਰੇ ਲਾਈਵ ਕਰਾਂਗਾ, ਉਸੇ ਪੋਸਟ ਦੇ ਅਨੁਸਾਰ ਲਾਈਵ ਟਾਕ ਸ਼ੋਅ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਤੇ ਆਪਾਂ ਅੱਜ ਗੱਲਬਾਤ ਕਰਾਂਗੇ modesto ceres gurdwara ਸਾਹਿਬ ਦੀ ਜੋ ਕਿ ਮੌਜੂਦਾ ਕਮੇਟੀ ਆ, ਉਹਦੇ ਬਾਰੇ ਅਦਾਲਤ ਦਾ ਜੋ ਫੈਸਲਾ ਆਇਆ ਉਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਵੀ ਸਾਡੇ modesto ceres gurdwara ਸਾਹਿਬ ਦੀ ਇਲੈਕਸ਼ਨ ਡਿਊ ਸੀਗੀ ਪਿਛਲੇ ਸਾਲ 2023 ਦੇ ਵਿੱਚ, ਲੇਕਿਨ ਉਸ ਸਮੇਂ ਕਮੇਟੀ ਨੇ ਇਲੈਕਸ਼ਨ ਨਹੀਂ ਕਰਵਾਈ। ਇਹਨਾਂ ਨੇ ਸਾਰੇ ਸਿਸਟਮ ਨੂੰ ਮੈਨੀਪੂਲੇਟ ਕਰਕੇ ਆਪਣਾ ਕਬਜ਼ਾ ਜਮਾ ਕੇ ਰੱਖਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਦੇ ਵਿੱਚ ਸੰਗਤ ਦੇ ਮੈਂਬਰ ਸਰਦਾਰ ਸੁਖਦੂਲ ਸਿੰਘ ਬਾਜਵਾ ਨੇ ਅਦਾਲਤ ਦੇ ਵਿੱਚ ਕੇਸ ਫਾਈਲ ਕੀਤਾ, ਜਿਸ ਦਾ ਟੈਂਟੇਟਿਵ ਰੂਲਿੰਗ 31 ਜਨਵਰੀ ਨੂੰ, 19 ਜਨਵਰੀ ਨੂੰ ਆਈ ਸੀ। ਜੱਜ ਨੇ ਫੈਸਲਾ ਦਿੱਤਾ ਸੀ ਵੀ ਇਹ ਕਮੇਟੀ ਨਹੀਂ ਰਹਿਣੀ ਚਾਹੀਦੀ ਤੇ ਵੋਟਾਂ ਪੈਣੀਆਂ ਚਾਹੀਦੀਆਂ ਨੇ। ਉਸ ਤੋਂ ਬਾਅਦ ਚ ਇਸ ਕਮੇਟੀ ਨੇ ਆਬਜੈਕਸ਼ਨ ਉਠਾਏ ਸੀ। ਤਾਂ ਅੱਜ ਰਾਤ ਫਾਈਨਲ ਫੈਸਲਾ ਆ ਚੁੱਕਿਆ ਹੈ। ਉਸ ਦੇ ਵਿੱਚ ਵੀ ਜੱਜ ਸਾਹਿਬ ਨੇ ਇਸ ਕਮੇਟੀ ਨੂੰ ਇਲੈਕਸ਼ਨ ਕਰਾਉਣ ਦੇ ਹੁਕਮ ਦਿੱਤੇ ਆ। ਜਿਹੜੀ ਇਹਨਾਂ ਨੇ ਆਪਣੇ ਆਪ ਕਮੇਟੀ ਬਣਾਈ ਸੀ, ਉਸ ਕਮੇਟੀ ਨੂੰ ਬਰਖਾਸਤ ਕਰ ਦਿੱਤਾ ਗਿਆ ਆ, ਪਰ ਜਿੰਨਾ ਚਿਰ ਨਵੀਂ ਕਮੇਟੀ ਨਹੀਂ ਚੁਣੀ ਜਾਂਦੀ, ਓਨਾ ਚਿਰ ਜੋ gurdwara ਸਾਹਿਬ ਦਾ ਚਾਰਜ ਆ ਉਹ ਇਹਨਾਂ ਦੇ ਕੋਲ ਹੀ ਰਹੇਗਾ। ਸੋ ਇਹ ਤਾਂ ਸੀ ਵਿਸਥਾਰ, ਮਤਲਬ ਇੱਕ ਬਰੀਫ ਜਿਹੜੀ ਤੁਹਾਨੂੰ ਮੈਂ ਦੱਸੀ ਹੈਗੀ ਆ। ਹੁਣ ਆਪਾਂ ਡਿਟੇਲ ਦੇ ਵਿੱਚ ਜਾਂਦੇ ਹੈਗੇ ਆ। modesto ceres gurdwara ਸਾਹਿਬ ਦਾ ਕੇਸ ਜੋ ਕਿ Superior Court of California, County of Stanislaus ਦੇ ਵਿੱਚ ਚੱਲ ਰਿਹਾ ਸੀ, ਕੇਸ ਨੰਬਰ CV-23-004261, ਜਿਸ ਦਾ ਫੈਸਲਾ ਕੱਲ ਆਇਆ ਹੈਗਾ ਆ 8 ਫਰਵਰੀ ਨੂੰ, ਉਹ ਮੇਰੇ ਕੋਲ ਆ। ਐਂਡ ਲਾਸਟ ਪੇਜ ਦੇ ਉੱਤੇ ਜੱਜ ਸਾਹਿਬ ਦੇ ਸਾਈਨ ਨੇ, ਮੈਂ ਤੁਹਾਨੂੰ ਉਹ ਵੀ ਦਿਖਾਉਣੇ ਚਾਹਾਂਗਾ, ਜੋ ਕਿ ਫਰਵਰੀ 7 ਨੂੰ ਡਿਸੀਜਨ ਇਸ਼ੂ ਕੀਤਾ ਗਿਆ ਹੈ ਤੇ ਕੱਲ ਕਾਪੀ ਮੇਰੇ ਕੋਲ ਆਈ ਸੀ। ਇਸ ਕੇਸ ਦੇ ਵਿੱਚ ਜਿਹੜੇ ਪਲੈਂਟਿਵ ਨੇ ਸਰਦਾਰ ਸੁਖਦੂਲ ਸਿੰਘ ਬਾਜਵਾ ਨੇ ਤੇ ਡਿਫੈਂਡੈਂਟ modesto gurdwara ਸਾਹਿਬ ਜਗਤਾਰ ਸਿੰਘ, ਸੁਖਮੰਦਰ ਬਰਾੜ, ਰਾਜਮੀਤ ਸਿੰਘ ਗਰੇਵਾਲ, ਜਗਰਾਜ ਸਿੰਘ ਧਾਲੀਵਾਲ, ਹਰਵਿੰਦਰ ਸਿੰਘ ਪੱਤਰ, ਜਤਿੰਦਰ ਸਿੰਘ, ਹਰਪ੍ਰੀਤ ਸਿੰਘ, ਬਲਜੀਤ ਸਿੰਘ, ਸੁਖਜਿੰਦਰ ਸਿੰਘ ਸੰਘੇੜਾ, ਦਵਿੰਦਰ ਸੈਮਰਾ ਅਤੇ ਅਮਨਦੀਪ ਸਿੰਘ। ਸੋ ਸਾਧ ਸੰਗਤ ਜੀ, ਇਸ ਚੋਂ 11 ਦੇ 11 ਕਮੇਟੀ ਮੈਂਬਰ ਨੇ, ਇਹਨਾਂ ਨੂੰ ਟੋਟਲੀ ਬਾਹਰ ਕਰ ਦਿੱਤਾ ਗਿਆ ਆ। ਸਿਰਫ ਇਲੈਕਸ਼ਨ ਹੋਣ ਤੱਕ ਇਹ gurdwara ਸਾਹਿਬ ਦਾ ਚਾਰਜ ਰੱਖਣਗੇ। ਉਸ ਤੋਂ ਬਾਅਦ ਇਲੈਕਸ਼ਨ ਦੇ ਵਿੱਚ ਜਿਹੜੀ ਵੀ ਨਵੀਂ ਕਮੇਟੀ ਜਿੱਤ ਕੇ ਆਏਗੀ, ਉਸ ਕਮੇਟੀ ਦੇ ਕੋਲ ਚਾਰਜ ਜਾਏਗਾ। ਐਂਡ ਇੱਕ ਗੱਲ ਹੋਰ ਬਹੁਤ ਕਲੀਅਰ ਕਰ ਦਵਾਂ ਵੀ ਜਿਹੜੀ ਇਹ ਇਲੈਕਸ਼ਨ ਹੋਏਗੀ, ਇਹ ਇੱਕ ਸਾਲ ਵਾਸਤੇ ਹੋਏਗੀ, ਕਿਉਂਕਿ ਆਪਣੀ ਇਲੈਕਸ਼ਨ ਪਿਛਲੇ ਸਾਲ ਡਿਊ ਸੀ ਤੇ ਉਦੋਂ ਇਹਨਾਂ ਨੇ ਕਰਵਾਈ ਨਹੀਂ। ਹੁਣ ਉਹ ਪਿਛਲੇ ਸਾਲ ਵਾਲੀ ਇਲੈਕਸ਼ਨ ਜਿਹੜੀ ਆ ਇਸ ਸਾਲ ਹੋਏਗੀ ਤੇ ਅਗਲੇ ਸਾਲ 2025 ਦੇ ਵਿੱਚ ਰੂਟੀਨ 'ਚ 2 ਸਾਲਾਂ ਬਾਅਦ ਇਲੈਕਸ਼ਨ ਹੁੰਦੀ ਆ, ਉਹ ਫਿਰ ਦੁਬਾਰਾ ਹੋਏਗੀ। ਕਹਿਣ ਦਾ ਭਾਵ ਵੀ ਇਹ ਜਿਹੜੀ ਇਲੈਕਸ਼ਨ ਹੋਏਗੀ, ਇਹ ਇੱਕ ਸਾਲ ਵਾਸਤੇ ਹੀ ਕਮੇਟੀ ਰਹੇਗੀ। ਸਾਧ ਸੰਗਤ ਜੀ, ਹੁਣ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਹੁਣ ਪਿਛਲੇ ਇੱਕ ਸਾਲ ਦੇ ਵਿੱਚ ਕੀ ਕੀ ਹੋਇਆ। ਪਿਛਲੇ ਸਾਲ ਜਦੋਂ ਇਲੈਕਸ਼ਨ ਦਾ ਟਾਈਮ ਆਇਆ ਤੇ ਉਸ ਸਮੇਂ ਜਿਹੜੀ ਕਮੇਟੀ ਸੀਗੀ, ਜਿਹੜੀ 2021 ਦੇ ਵਿੱਚ ਇੱਕ ਧੜੇ ਨੇ gurdwara ਸਾਹਿਬ ਦੇ ਵਿੱਚ ਬੈਠ ਕੇ ਚੁਣ ਲਈ ਸੀ, ਦੂਜੇ ਧੜੇ ਨੂੰ ਪਤਾ ਵੀ ਨਹੀਂ ਸੀ ਵੀ ਇਹ ਕਿਹੜੀ ਕਮੇਟੀ ਚੁਣ ਰਹੇ ਨੇ, ਕੀ ਕਰ ਰਹੇ ਨੇ, ਕਿਉਂਕਿ ਉਸ ਸਮੇਂ ਕੋਵਿਡ ਦਾ ਸਮਾਂ ਸੀ, ਕਿਸੇ ਨੇ ਆਬਜੈਕਸ਼ਨ ਨਹੀਂ ਕੀਤਾ। ਪਰ ਮੈਂ ਉਸ ਸਮੇਂ ਵੀ ਇਸ ਕਮੇਟੀ ਨੂੰ ਲਿਫਾਫਾ ਕਮੇਟੀ ਕਿਹਾ ਸੀ, ਕਿਉਂਕਿ ਇਹ ਕੁਝ ਬੰਦਿਆਂ ਦੇ ਲਿਫਾਫੇ ਦੇ ਵਿੱਚੋਂ ਨਿਕਲੀ ਸੀ। ਐਂਡ ਉਸ ਤੋਂ ਬਾਅਦ ਦੇ ਵਿੱਚ ਚਲੋ ਇਹਨਾਂ ਨੇ 2 ਸਾਲ ਕੰਮ ਕੀਤਾ, gurdwara ਚਲਾਇਆ ਇਹਨਾਂ ਨੇ, ਠੀਕ ਹੈ ਜੀ। 2 ਸਾਲਾਂ ਬਾਅਦ ਇਹਨਾਂ ਨੇ ਲਿਫਾਫਾ ਕਮੇਟੀ ਨੇ ਆਪਣੇ ਆਪ ਨੂੰ ਕਬਜ਼ਾ ਕਮੇਟੀ ਬਣਾ ਲਿਆ। ਕਬਜ਼ਾ ਕਮੇਟੀ ਤਾਂ ਕਹਾਂਗਾ ਵੀ ਇਹਨਾਂ ਲੋਕਾਂ ਨੇ ਇਲੈਕਸ਼ਨ ਕਰਾਉਣੀ ਜ਼ਰੂਰੀ ਨਹੀਂ ਸਮਝੀ, ਇਹਨਾਂ ਲੋਕਾਂ ਨੇ ਕਬਜ਼ਾ ਕਰਕੇ ਰੱਖਣ ਦੀ ਕੋਸ਼ਿਸ਼ ਕੀਤੀ। ਉਹ ਮੈਂ ਨਹੀਂ ਕਹਿੰਦਾ, ਉਹ ਕੋਰਟ ਦੇ ਪੇਪਰ ਬੋਲਦੇ ਨੇ। ਕੋਰਟ ਦੇ ਪੇਪਰਾਂ ਦੇ ਵਿੱਚ ਬਹੁਤ ਕਲੀਅਰਲੀ ਲਿਖਿਆ ਗਿਆ ਆ ਜੋ ਮੈਂ ਇੱਥੇ ਬੋਲਣ ਜਾ ਰਿਹਾ ਆ। ਸੋ ਜਦੋਂ ਪਿਛਲੇ ਸਾਲ 2023 ਦੇ ਵਿੱਚ ਇਲੈਕਸ਼ਨ ਦਾ ਟਾਈਮ ਆਇਆ, ਜਿਸ ਦਿਨ ਐਡਵਾਈਜ਼ਰੀ ਕਮੇਟੀ ਨੇ ਇਲੈਕਸ਼ਨ ਦੀਆਂ ਐਪਲੀਕੇਸ਼ਨਾਂ ਲੈਣੀਆਂ ਸੀ, ਸਾਰਾ ਦਿਨ ਐਪਲੀਕੇਸ਼ਨਾਂ ਲੈਣ ਤੋਂ ਬਾਅਦ ਦੇ ਵਿੱਚ ਸ਼ਾਮ ਨੂੰ ਜਦੋਂ 5 ਵਜਦੇ ਆ ਤੇ ਉੱਥੋਂ ਐਪਲੀਕੇਸ਼ਨਾਂ ਮਿਸਪਲੇਸ ਹੋ ਜਾਂਦੀਆਂ ਨੇ। ਇਹਦੇ ਬਾਰੇ ਬਹੁਤ ਸਾਰੇ ਲੋਕ ਉੱਥੇ ਜਿਹੜੇ ਸੀਗੇ ਮੌਜੂਦ, ਉਹਨਾਂ ਨੂੰ ਪਤਾ ਆ ਕੀ ਹੋਇਆ। ਸੋ ਉਸ ਵੇਲੇ ਜਦੋਂ ਇਹਨਾਂ ਨੂੰ ਕਮੇਟੀ ਵਾਲਿਆਂ ਨੂੰ ਕਿਹਾ ਗਿਆ ਵੀ ਭਾਈ ਪੁਲਿਸ ਬੁਲਾਓ ਤੇ ਜਾਣਕਾਰੀ ਇਕੱਠੀ ਕਰੋ ਵੀ ਐਪਲੀਕੇਸ਼ਨਾਂ ਕਿੱਥੇ ਗਈਆਂ, ਤਾਂ ਕਮੇਟੀ ਨੇ ਪੁਲਿਸ ਬੁਲਾਉਣ ਨੂੰ ਰਿਫਿਊਜ਼ ਕਰ ਦਿੱਤਾ। ਇੱਥੇ ਤੱਕ ਇਹ ਕਿਹਾ ਗਿਆ ਵੀ ਜੇ ਆਪਾਂ ਪੁਲਿਸ ਬੁਲਾਵਾਂਗੇ ਤਾਂ ਗੁਰਦੁਆਰੇ ਦੀ ਬਦਨਾਮੀ ਹੋਊਗੀ, ਜਦ ਕਿ ਉਦੋਂ ਇੱਕ ਹਫ਼ਤਾ ਪਹਿਲਾਂ ਕਮੇਟੀ ਦੇ ਇੱਕ ਬੰਦੇ ਨੇ ਸੰਗਤ ਦੇ ਮੈਂਬਰ ਨੂੰ ਕੁੱਟਿਆ ਸੀ ਤੇ ਪੁਲਿਸ ਆ ਕੇ ਗਈ ਸੀ ਉੱਥੇ। ਉਦੋਂ ਬਦਨਾਮੀ ਨਹੀਂ ਹੁੰਦੀ, ਲੇਕਿਨ ਜਦੋਂ ਐਪਲੀਕੇਸ਼ਨਾਂ ਚੋਰੀ ਹੋਈਆਂ ਉਦੋਂ ਬਦਨਾਮੀ ਹੋਈ ਆ। ਤੇ ਉਦੋਂ ਬਾਅਦ ਜਦੋਂ ਉਹਨਾਂ ਨੂੰ ਕਿਹਾ ਵੀ ਵੀਡੀਓ ਦਿਓ ਤੇ ਭਾਈ ਇਹਨਾਂ ਦੇ ਕੈਮਰੇ ਨਹੀਂ ਸੀ ਚੱਲਦੇ। ਇਹ ਅਕਸਰ ਹੀ ਬਹੁਤ ਸਾਰੇ ਗੁਰਦੁਆਰਿਆਂ 'ਚ ਹੁੰਦਾ ਆ ਵੀ ਜਦੋਂ ਕਮੇਟੀਆਂ ਆਪਣੇ ਵਾਸਤੇ ਕੁਝ ਚੀਜ਼ ਦਿਖਾਉਣੀਆਂ ਚਾਹਣ ਤਾਂ ਉਦੋਂ ਕੈਮਰੇ ਚੱਲਦੇ ਹੁੰਦੇ ਆ। ਜਦੋਂ ਸੰਗਤ ਦੇ ਬੈਨੀਫਿਟ ਦੇ ਵਿੱਚ ਕੋਈ ਵੀਡੀਓ ਮੰਗਿਆ ਜਾਵੇ ਤਾਂ ਉਦੋਂ ਕਮੇਟੀਆਂ ਦੇ ਕੈਮਰੇ ਨਹੀਂ ਚੱਲਦੇ ਹੁੰਦੇ। ਇਹ ਹੀ ਕੰਮ ਪਿਛਲੇ ਸਾਲ modesto gurdwara ਸਾਹਿਬ ਦੇ ਵਿੱਚ ਇਸ ਕਮੇਟੀ ਨੇ ਕੀਤਾ। ਇਹਨਾਂ ਨੂੰ ਬਾਰ-ਬਾਰ ਬਾਰ-ਬਾਰ ਸੰਗਤ ਨੇ ਕਿਹਾ ਵੀ ਭਾਈ ਤੁਸੀਂ ਇਲੈਕਸ਼ਨ ਕਰਵਾ ਦਿਓ, ਚੋਣਾਂ ਹੋਣੀਆਂ ਚਾਹੀਦੀਆਂ, ਪਰ ਇਹਨਾਂ ਨੇ ਲੋਕਾਂ ਨੂੰ ਬੁਲੀ ਕੀਤਾ। ਈਵਨ ਜਿਸ ਤੱਕ ਸੰਗਤ ਨੇ ਸਾਈਨ ਕਰਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿ ਕਮੇਟੀ ਨੂੰ ਕੱਢਿਆ ਜਾ ਸਕੇ, ਕਰਵਾ ਰਹੀ ਸੰਗਤ ਨੂੰ, ਸਾਈਨ ਕਰਵਾ ਰਹੀ ਨੂੰ ਇਹਨਾਂ ਨੇ ਆ ਕੇ ਬੁਲੀ ਕੀਤਾ, ਦਬਕੇ ਮਾਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਸਾਰੀ ਦੁਨੀਆ ਨੂੰ ਪਤਾ ਹੈ ਵੀ ਉਸ ਵੇਲੇ ਕੀ ਹੋਇਆ ਸੀ। ਉਸ ਤੋਂ ਬਾਅਦ ਦੇ ਵਿੱਚ ਕੋਰਟ ਦੇ ਵਿੱਚ ਕੇਸ ਜਾਂਦਾ ਆ ਤੇ ਕੇਸ ਜਾਣ ਤੋਂ ਪਹਿਲਾਂ ਇਹਨਾਂ ਨੇ ਇੱਕ 12 ਮਾਰਚ ਨੂੰ ਮੀਟਿੰਗ ਕੀਤੀ, ਕਿਉਂਕਿ ਟੋਟਲ 18 ਕੈਂਡੀਡੇਟ ਸੀ। 18 ਕੈਂਡੀਡੇਟਾਂ ਦੇ ਵਿੱਚੋਂ ਜਿਹੜੇ 11 ਤੇ ਮੌਜੂਦਾ ਕਮੇਟੀ ਸੀਗੀ ਤੇ 7 ਨਵੀਆਂ ਐਪਲੀਕੇਸ਼ਨਾਂ ਆਈਆਂ ਸੀ। ਉਹ ਜਿੱਦਣ ਇਹਨਾਂ ਨੇ ਇੱਕ ਮੀਟਿੰਗ ਕੀਤੀ ਆ, ਉਹ ਪ੍ਰੀ ਪਲੈਨਿੰਗ ਮੀਟਿੰਗ ਸੀਗੀ, ਉਹ ਵੱਖਰੀ ਗੱਲ ਹੈ। ਇਹਨਾਂ ਨੇ ਆਪਣੀਆਂ ਡੈਪੋਜੀਸ਼ਨਾਂ ਦੇ ਵਿੱਚ ਝੂਠ ਬੋਲਿਆ। ਕੋਈ ਕਹਿ ਰਿਹਾ ਮੈਨੂੰ ਇੱਕ ਵੀਕ ਪਹਿਲਾਂ ਪਤਾ ਸੀ, ਕੋਈ ਕਹਿੰਦਾ ਮੈਨੂੰ ਉਦੋਂ ਹੀ ਪਤਾ ਲੱਗਾ, ਕੋਈ ਕਹਿੰਦਾ ਮੈਨੂੰ ਤਾਂ ਨੋਟਿਸ ਆਇਆ ਹੀ ਨਹੀਂ, ਕੋਈ ਕਹਿੰਦਾ ਮੈਨੂੰ ਮੈਸੇਜ ਟੈਕਸਟ ਰਾਹੀਂ ਆਇਆ। ਅਲੱਗ-ਅਲੱਗ ਇਹਨਾਂ ਦੀਆਂ ਕਹਾਣੀਆਂ ਨੇ। ਇਹਨਾਂ ਨੂੰ ਆਪ ਹੀ ਆਪਣੇ ਝੂਠ ਦੇ ਵਿੱਚ ਫਸਾ ਦਿੱਤਾ। ਇਹ ਮੈਂ ਨਹੀਂ ਬੋਲਦਾ, ਇਹ ਕੋਰਟ ਦੇ ਪੇਪਰ ਬੋਲਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਜਿਹੜੇ 7 ਮੈਂਬਰ ਸੀਗੇ ਉੱਥੇ ਨਵੇਂ, ਉਹਨਾਂ ਨੂੰ ਕੀ ਕਿਹਾ ਕੀ ਨਹੀਂ ਕਿਹਾ, ਅੰਦਰ ਕੀ ਕਾਰਵਾਈ ਹੋਈ, ਇਹਨਾਂ ਨੇ ਜੀ ਰਾਤ ਨੂੰ ਅਨਾਉਂਸ ਕਰਤਾ ਜੀ ਅਸੀਂ ਨਵੀਂ ਕਮੇਟੀ ਬਣਾ ਲਈ ਆ। ਉਹਦੇ ਵਿੱਚੋਂ 2 ਮੈਂਬਰ ਪੁਰਾਣੀ ਕਮੇਟੀ ਜਿਹੜੀ ਸੀਗੀ ਇਹਨਾਂ ਦੀ ਪਹਿਲਾਂ ਇੱਕ ਲਿਫਾਫਾ ਕਮੇਟੀ, ਉਹਦੇ ਵਿੱਚੋਂ ਕੱਢ ਕੇ ਤੇ ਬਾਕੀ ਜਿਹੜੇ ਨਵੇਂ 7 ਮੈਂਬਰ ਸੀ ਉਹਦੇ ਚੋਂ ਇਹ ਜਿਹੜੇ 8 ਮੈਂਬਰ ਸੀ ਜਿੰਨੇ ਵੀ ਸੀ, ਉਹਦੇ ਚੋਂ 2 ਮੈਂਬਰਾਂ ਨੂੰ ਪਾ ਲਿਆ, ਜਗਤਾਰ ਸਿੰਘ ਨੂੰ ਤੇ ਸੁਖਮੰਦਰ ਸਿੰਘ ਬਰਾੜ ਨੂੰ। ਜੋ ਜਗਤਾਰ ਸਿੰਘ ਆ, ਇਹ ਇੰਡੀਆ ਸੀ ਜਦੋਂ ਐਪਲੀਕੇਸ਼ਨਾਂ ਭਰਨੀਆਂ ਸੀ। ਐਪਲੀਕੇਸ਼ਨਾਂ ਭਰਨ ਵੇਲੇ ਇਹ ਬੰਦੇ ਨੇ ਐਪਲੀਕੇਸ਼ਨ ਦੇਤੀ, ਬਾਅਦ ਚ ਇਹਨੇ ਐਡਵਾਈਜ਼ਰੀ ਕਮੇਟੀ ਮੈਂਬਰ ਮਹਿੰਦਰ ਸਿੰਘ ਕੰਡੇ ਨੂੰ ਲਿਖ ਕੇ ਹੀ ਭੇਜਿਆ ਵੀ ਮੈਂ ਆਪਣੀ ਐਪਲੀਕੇਸ਼ਨ ਵਾਪਸ ਲੈਣਾ ਆ। ਲੇਕਿਨ ਜਿੱਦਣ 12 ਮਾਰਚ ਨੂੰ ਮੀਟਿੰਗ ਹੋਣੀ ਸੀ, ਇਹ ਸਵੇਰ ਦਾ ਮੁੱਛਾਂ ਨੂੰ ਤਾਅ ਦੇਈ ਤੁਰਿਆ ਫਿਰਦਾ ਸੀ ਵੀ ਅੱਜ ਮੈਨੂੰ ਤਾਂ ਜਿਵੇਂ ਕਮੇਟੀ ਜਿਹਨਾਂ ਨੇ ਪਾ ਹੀ ਲੈਣਾ ਹੁੰਦਾ। ਹਾਂ, ਉਹਨੀ ਇਹਨੂੰ ਪਾਉਣਾ ਸੀ, ਇਹਨਾਂ ਦੀ ਸਾਰੀ ਰਜਾਮੰਦੀ ਪਹਿਲਾਂ ਹੋਈ ਹੋਈ ਸੀ ਜੋ ਮੈਨੂੰ ਲੱਗਦਾ ਆ। ਸੋ ਇਹਨਾਂ ਨੇ ਆਪਣੀ ਗੈਟਮੈਂਟ ਕਰਕੇ ਆਪਣਾ ਕਬਜ਼ਾ ਬਣਾ ਕੇ ਰੱਖਣ ਨੂੰ ਇਹਨਾਂ ਨੇ 2 ਮੈਂਬਰ ਉਹ ਪਾ ਲਏ ਵੀ ਜਿਹੜੇ ਪਿੱਛੇ ਹਟਣ ਨੂੰ ਨਹੀਂ ਸੀ ਤਿਆਰ, ਸੁਖਮੰਦਰ ਬਰਾੜ ਤੇ ਜਗਤਾਰ ਸਿੰਘ। ਬਾਕੀ ਇਹਨਾਂ ਨੇ ਆਪਣੇ 9 ਬੰਦੇ ਪਾ ਕੇ ਕਮੇਟੀ ਦਾ ਕਬਜ਼ਾ ਬਣਾ ਲਿਆ। ਉਸ ਤੋਂ ਬਾਅਦ ਕੇਸ ਚੱਲਿਆ। ਕੇਸ ਦੇ ਵਿੱਚ ਇਹ ਲੋਕੀ ਕਹਿੰਦੇ ਨੇ ਵੀ ਇਲੈਕਸ਼ਨ ਦੇ ਉੱਤੇ $60,000 ਲੱਗਣਾ ਸੀ, ਜਦ ਕਿ 2015 ਚ ਇਲੈਕਸ਼ਨ ਹੋਈ ਆ, 2017 ਚ ਹੋਈ ਆ, 19 ਚ ਹੋਈ ਆ। ਇਹਨਾਂ ਦੀਆਂ ਆਪਣੀਆਂ ਹੀ ਸਟੇਟਮੈਂਟਾਂ ਨੇ ਵੀ 15 ਦੇ ਵਿੱਚ ਖਰਿਆ 23,000 ਲੱਗਾ, 17 ਚ ਖਰਿਆ 2,000 ਲੱਗਾ, 19 ਚ ਖਰਿਆ 2,000 ਲੱਗਾ, ਤੇ ਇਹਨਾਂ ਨੇ $60,000 ਕਿਹੜੇ ਹਿਸਾਬ ਨਾਲ ਕੈਲਕੂਲੇਟ ਕੀਤਾ ਉਹ ਹੁਣ ਇਹ ਜਾਣਦੇ ਆ। ਜੱਜ ਸਾਹਿਬ ਦਾ ਮੰਨਣਾ ਆ ਤੇ ਵੀ ਇਹਨਾਂ ਲੋਕਾਂ ਨੇ ਜਿਹੜੇ ਉਸ ਵੇਲੇ ਕੈਂਡੀਡੇਟ ਸੀਗੇ ਉਹਨਾਂ ਨੂੰ ਇਹ ਦੱਸ ਕੇ ਗੁੰਮਰਾਹ ਕੀਤਾ ਆ ਵੀ $60,000 ਬਚਾਉਣਾ ਆ, $60,000 ਬਚਾਉਣ ਵਾਸਤੇ ਅਸੀਂ ਇਲੈਕਸ਼ਨ ਨਹੀਂ ਕਰਾਉਣੀ। ਇਹ ਸਟੇਟਮੈਂਟ ਅਮਨ ਭੱਟੀ ਦੀ ਵੀ ਆ, ਇਹ ਸਟੇਟਮੈਂਟ ਰਾਜਮੀਤ ਗਰੇਵਾਲ ਦੀ ਵੀ ਆ, ਤੇ ਉੱਥੇ ਇਹ ਆਪਣੇ ਝੂਠ 'ਚ ਖੁਦ ਆਪ ਹੀ ਫਸ ਗਏ। ਤੇ ਜੋ ਕਿ ਮੈਂ ਨਹੀਂ ਬੋਲਦਾ, ਕੋਰਟ ਦੇ ਪੇਪਰ ਬੋਲਦੇ ਆ। ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਇਹਨਾਂ ਨੇ ਕੋਰਟ 'ਚ ਕੀਤੀਆਂ, ਇੱਕ ਦੂਜੇ ਦੇ ਖਿਲਾਫ ਇਹਨਾਂ ਨੇ ਜਾਂਦੀਆਂ ਸੀਗੀਆਂ। ਐਂਡ ਤੇ ਕੀ ਹੁੰਦਾ ਆ, ਜੱਜ ਸਾਹਿਬ ਨੇ ਫੈਸਲਾ ਇਹ ਦਿੱਤਾ ਵੀ ਇਹ ਕਮੇਟੀ ਦੇ ਕੁਝ ਬੰਦਿਆਂ ਨੇ, ਸਾਰਿਆਂ ਨੇ ਨਹੀਂ, ਕਮੇਟੀ ਦੇ ਕੁਝ ਬੰਦਿਆਂ ਨੇ ਜਾਣ ਬੁੱਝ ਕੇ ਕਬਜ਼ਾ ਰੱਖਣ ਦੇ ਲਈ ਆਪਣੀ ਰੱਜ ਰੱਜ ਕੇ ਝੂਠ ਬੋਲਿਆ ਤਾਂ ਕਿ ਗੁਰਦੁਆਰੇ ਨੂੰ ਕੰਟਰੋਲ 'ਚ ਰੱਖ ਸਕਣ। ਉਹ ਆ ਜਿਹੜੇ ਪੇਪਰ ਨੇ, ਜਿਹੜਾ ਡਿਸੀਜਨ ਆ, ਇਹ ਮੋਸਟਲੀ ਸੰਗਤ ਦੇ ਕੋਲ ਜਾ ਚੁੱਕਿਆ ਆ, ਇਹਦੀਆਂ ਤੁਸੀਂ ਕਾਪੀਆਂ ਦੇਖ ਸਕਦੇ ਹੋ। ਸੋ ਹੁਣ ਜਿਹੜਾ ਫੈਸਲਾ ਹੋਇਆ ਆ, ਉਹ ਇਹ ਹੋਇਆ ਵੀ 18 ਫਰਵਰੀ 2024 ਨੂੰ ਜਿਹੜੀ ਐਡਵਾਈਜ਼ਰੀ ਕਮੇਟੀ ਮੌਜੂਦਾ ਹੈਗੀ ਆ, ਮਹਿੰਦਰ ਸਿੰਘ ਕੰਡਾ ਤੇ ਗੁਰਮੀਤ ਸਿੰਘ ਤੇ ਜੋਗਾ ਸਿੰਘ, ਕਨਵਲ ਸਿੰਘ ਚਾਹਲ ਤੇ ਨਾਲ ਮੇਰੇ ਖਿਆਲ ਚ ਤਜਿੰਦਰ ਸਿੰਘ ਗਰੇਵਾਲ, ਇਹਨਾਂ ਪੰਜਾਂ ਦੀ ਜਿਹੜੀ ਐਡਵਾਈਜ਼ਰੀ ਕਮੇਟੀ ਹੈਗੀ ਆ, ਉਹ ਇਲੈਕਸ਼ਨ ਅਨਾਉਂਸ ਕਰੇਗੀ 18 ਫਰਵਰੀ 2024 ਨੂੰ। ਉਸ ਤੋਂ ਬਾਅਦ ਦੇ ਵਿੱਚ ਮੈਂ ਪੜ੍ਹ ਕੇ ਸੁਣਾ ਦਿੰਦਾ ਹੈਗਾ, ਮੇਰੇ ਕੋਲ ਇੱਥੇ ਆਰਡਰ ਲਿਖਿਆ ਹੋਇਆ ਹੈ, ਇੱਕ ਮਿੰਟ ਮੈਂ ਦੇਖ ਲਾਂ। 1 ਮਾਰਚ ਤੱਕ ਨੂੰ ਐਪਲੀਕੇਸ਼ਨਾਂ ਲਈਆਂ ਜਾਣਗੀਆਂ। 1 ਮਾਰਚ ਨੂੰ ਐਪਲੀਕੇਸ਼ਨਾਂ ਲੈਣ ਤੋਂ ਬਾਅਦ ਚ 11 ਮਾਰਚ ਤੱਕ ਜਿਹੜਾ ਸੈਂਪਲ ਬੈਲਟ ਹੈਗਾ ਆ, ਉਹ ਨੋਟਿਸ ਬੋਰਡ ਤੇ ਪੋਸਟ ਕੀਤਾ ਜਾਊਗਾ ਤੇ 31 ਮਾਰਚ ਨੂੰ ਇਲੈਕਸ਼ਨ ਹੋਵੇਗੀ ਅਤੇ ਅਪ੍ਰੈਲ ਦੇ ਪਹਿਲੇ ਹਫਤੇ ਇਹਦਾ ਡਿਸੀਜਨ ਸੁਣਾ ਕੇ ਜਾਂ ਉਦੋਂ ਪਹਿਲਾਂ ਨਵੀਂ ਕਮੇਟੀ ਜਿਹੜੀ ਵੀ ਬਣੇਗੀ, ਉਹ ਚਾਰਜ ਸੰਭਾਲੇਗੀ। ਐਂਡ ਇਹ ਇਲੈਕਸ਼ਨ ਸਿਰਫ 1 ਸਾਲ ਦੀ ਕਮੇਟੀ ਵਾਸਤੇ ਹੋਵੇਗੀ। ਸੋ ਇਹ ਫੈਸਲਾ ਜਿਹੜਾ ਹੈਗਾ ਆ, ਇਹ ਕੋਰਟ ਨੇ ਦਿੱਤਾ ਹੈਗਾ ਤੇ ਜੱਜਮੈਂਟ ਦੇ ਵਿੱਚ ਜਿਹੜੀ ਫਾਈਨਲ ਸਟੇਟਮੈਂਟ ਹੈਗੀ ਆ, ਉਹਦੇ ਲਿਖਿਆ ਗਿਆ ਆ। ਹੁਣ ਜਦੋਂ ਪਿਛਲੇ ਸਾਲ ਇਲੈਕਸ਼ਨ ਦਾ ਟਾਈਮ ਸੀ, ਐਡਵਾਈਜ਼ਰੀ ਕਮੇਟੀ ਨੇ ਪੂਰੀ ਕੋਸ਼ਿਸ਼ ਕੀਤੀ ਵੀ ਇਲੈਕਸ਼ਨ ਕਰਾਈ ਜਾਵੇ। ਮਹਿੰਦਰ ਸਿੰਘ ਕੰਡੇ ਨੇ ਨੋਟਿਸ ਲਾਉਣ ਦੀ ਕੋਸ਼ਿਸ਼ ਕੀਤੀ। ਇਹਨਾਂ ਬੰਦਿਆਂ ਨੇ, ਕਮੇਟੀ ਵਾਲਿਆਂ ਨੇ ਮਹਿੰਦਰ ਸਿੰਘ ਕੰਡੇ ਨੂੰ ਨੋਟਿਸ ਬੋਰਡ ਦਾ ਚਾਬੀ ਤੱਕ ਨਹੀਂ ਦਿੱਤੀ ਤਾਂ ਕਿ ਨੋਟਿਸ ਨਾ ਲੱਗ ਸਕੇ ਇਲੈਕਸ਼ਨ ਦਾ। ਸਟੇਜ ਤੋਂ ਬੋਲਣ ਦਾ ਟਾਈਮ ਮੰਗਿਆ, 2 ਵੀਕਾਂ ਗੋਲੀਆਂ ਦਿੰਦੇ ਰਹੇ, ਜਿਵੇਂ ਸਟੇਜ ਇਹਨਾਂ ਦੀ ਆਪਣੀ ਘਰ ਦੀ ਹੁੰਦੀ ਆ। ਇਹ ਤਾਂ ਇਹ ਕਹਿੰਦੇ ਉਹਨਾਂ ਸੀ ਜੱਜ ਵੀ ਸਾਡਾ, ਵਕੀਲ ਵੀ ਸਾਡਾ, ਕੋਰਟ ਵੀ ਸਾਡੀ, ਜਿਹਨੇ ਜੋ ਕਰਨਾ ਕਰ ਲੋ। ਇੱਥੇ ਤੱਕ ਵੀ ਕਿਹਾ ਗਿਆ ਸਟੇਜ ਤੋਂ ਸਾਧ ਸੰਗਤ ਜੀ ਵੀ ਅਸੀਂ ਨਹੀਂ ਮੰਨਣੇ ਬਾਇਲਾ, ਜਿਹਨੇ ਜੋ ਕਰਨਾ ਕਰ ਲੋ। ਸਾਰੇ ਵੀਡੀਓ ਕੋਡ ਇਹਨਾਂ ਦੀਆਂ ਜਿਹੜੇ ਰਿਕਾਰਡਡ ਵੀਡੀਓਜ਼ ਨੇ, ਗੁਰਦੁਆਰੇ ਦੇ ਲਾਈਵ ਪ੍ਰੋਗਰਾਮ ਨੇ, ਉਹਨਾਂ ਵਿੱਚ ਇਹਨਾਂ ਦੀਆਂ ਗੱਲਾਂ ਪਈਆਂ ਨੇ। ਪਰ ਅੱਜ ਸਾਧ ਸੰਗਤ ਜੀ, ਜਿੱਤ ਤੁਹਾਡੀ ਹੋਈ ਆ, ਸਾਧ ਸੰਗਤ ਦੀ ਹੋਈ ਆ, ਸਰਦੂਲ ਸਿੰਘ ਬਾਜਵੇ ਦੀ ਹੋਈ ਆ, ਸਾਡੀ ਸਾਰਿਆਂ ਦੀ ਹੋਈ ਆ, ਕਿਉਂਕਿ ਇਹਨਾਂ ਦਾ ਹੰਕਾਰ ਤੋੜਿਆ ਪ੍ਰਮਾਤਮਾ ਨੇ। ਇਹ ਹੰਕਾਰ ਜਿਹੜਾ ਹੰਕਾਰਿਆ ਸੋ ਮਾਰਿਆ। ਇਹਨਾਂ ਨੇ ਸੰਗਤ ਨੂੰ ਪੂਰਾ 1 ਸਾਲ ਗੁੰਮਰਾਹ ਕੀਤਾ ਆ। ਸੋ ਸਾਧ ਸੰਗਤ ਜੀ, ਇਹਨਾਂ ਨੇ ਇੱਥੇ ਤੱਕ ਵੀ ਕੋਸ਼ਿਸ਼ ਕੀਤੀ ਆ ਵੀ ਜਦੋਂ ਟੈਂਟੇਟਿਵ ਰੂਲਿੰਗ ਆ ਗਈ, ਉਹਨੂੰ ਝੁਠਲਾਉਣ ਵਾਸਤੇ ਇਹਨਾਂ ਨੇ ਵਕੀਲ ਨੂੰ ਅੱਗੇ ਤੋਰ ਲਿਆ, ਦੁਬਾਰਾ ਪੈਸੇ ਖਰਚ ਕੇ ਇਹਨਾਂ ਨੇ ਕਹਾ ਆਬਜੈਕਸ਼ਨ ਫਾਈਲ ਕੀਤੀ। ਜਿਹੜੇ ਕਹਿੰਦੇ ਸੀ $60,000 ਅਸੀਂ ਇਲੈਕਸ਼ਨ ਦਾ ਬਚਾਉਣਾ ਆ, ਹੁਣ ਇਹਨਾਂ ਨੂੰ ਪੁੱਛੋ ਵੀ ਇਸ ਕੋਰਟ ਕੇਸ ਤੇ ਕਿੰਨੇ ਪੈਸੇ ਖਰਚੇ ਆ, ਕਿੰਨੇ ਪੈਸੇ ਗੁਰਦੁਆਰੇ ਦੇ ਬਰਬਾਦ ਕੀਤੇ ਆ, ਇਹਨਾਂ ਦਾ ਕਬਜ਼ਾ ਰੱਖਣ ਵਾਸਤੇ ਗੁਰਦੁਆਰੇ ਦਾ ਕਿੰਨਾ ਪੈਸਾ ਇਸ ਕੇਸ ਦੇ ਉੱਪਰ ਲੱਗਿਆ। ਸਾਧ ਸੰਗਤ ਜੀ, ਇਹਨਾਂ ਲੋਕਾਂ ਤੋਂ ਹਿਸਾਬ ਲਿਆ ਜਾਵੇ, ਇਹਨਾਂ ਨੂੰ ਅਕਾਊਂਟੇਬਲ ਠਹਿਰਾਇਆ ਜਾਵੇ, ਇਹਨਾਂ ਦੇ ਉੱਤੋਂ ਖਰਚਾ ਪਾਇਆ ਜਾਵੇ, ਜਿੰਨਾ ਗੁਰਦੁਆਰੇ ਦਾ ਪੈਸਾ ਇਹਨਾਂ ਨੇ ਬਰਬਾਦ ਕੀਤਾ, ਇਹਨਾਂ ਤੋਂ ਪੈਸਾ ਲਿਆ ਜਾਵੇ। ਸਾਧ ਸੰਗਤ ਜੀ, ਇਹ ਬਹੁਤ ਜ਼ਰੂਰੀ ਆ, ਨਹੀਂ ਤਾਂ ਕੱਲ ਨੂੰ ਹਰ ਕੋਈ ਜਿਹੜੀ ਕਮੇਟੀ 'ਚ ਆਇਆ ਕਰੇਗਾ, ਅਗਲੇ ਨੂੰ ਮੂੰਹ ਪੈ ਜਾਏਗਾ, ਕਬਜ਼ਾ ਰੱਖਣ ਦੀ ਕੋਸ਼ਿਸ਼ ਕਰੇਗਾ। ਇਹ ਆਉਣ ਵਾਲੇ ਸਮੇਂ ਨੂੰ ਸਹੀ ਕਰਨ ਵਾਸਤੇ ਇਹਨਾਂ ਨੂੰ ਅਕਲ ਸਿਖਾਉਣੀ ਹਜੇ ਵੀ ਜ਼ਰੂਰੀ ਆ। ਇਹਨਾਂ ਤੋਂ ਖਰਚਾ ਲੈਣਾ, ਗੁਰਦੁਆਰੇ ਦਾ ਨੁਕਸਾਨ ਭਰਵਾਉਣਾ ਬਹੁਤ ਜ਼ਰੂਰੀ ਆ। ਸੋ ਇੱਕ ਦਿਨ ਹੋਰ ਗੱਲ ਦੱਸਣੀ ਚਾਹਾਂਗਾ, ਜਿਸ ਦਿਨ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀ, ਉੱਥੇ ਇੱਕ ਇਹਨਾਂ ਦਾ ਸਪੋਰਟਰ ਜਾ ਕੇ ਕਹਿੰਦਾ ਕੁਝ ਬੰਦਿਆਂ ਨੂੰ ਜਿਹੜੇ ਬਾਜਵਾ ਸਾਹਿਬ ਦੇ ਨਾਲ ਖੜੇ ਸੀ ਉੱਥੇ, ਆਖੇ ਤੁਸੀਂ ਖੱਚ ਦੇ ਨਾਲ ਰਲ ਗਏ ਹੋ। ਓਏ ਬੇਵਕੂਫਾ, ਖੱਚ ਤਾਂ ਤੂੰ ਆ ਆਪ, ਖੱਚ ਛੋਟੀ ਮੋਟੀ ਨਹੀਂ, ਵੱਡੀ ਸਾਰੀ ਤੇ ਮੋਟੀ ਸਾਰੀ, ਠੀਕ ਹੈ? ਕਿਉਂਕਿ ਤੂੰ ਹੁਣ ਤੱਕ ਆਪਣੇ ਬੈਨੀਫਿਟਾਂ ਵਾਸਤੇ ਗੁਰਦੁਆਰੇ ਦੇ ਮੂਹਰੇ ਖੱਚ ਬਣ ਕੇ ਤੁਰਿਆ ਫਿਰਦਾ ਰਿਹਾ ਆ। ਤੂੰ ਬਾਜਵੇ ਨੂੰ ਖੱਚ ਕਹਿਣ ਦੀ ਕੋਸ਼ਿਸ਼ ਕੀਤੀ, ਖੱਚ ਤੂੰ ਨਹੀਂ ਆ, ਉਹਨੇ ਹਮੇਸ਼ਾ ਸੰਗਤ ਦੇ ਨਾਲ ਖੜਾ ਹੋਇਆ। ਖੱਚ ਤੂੰ ਆ, ਖੁਦ ਤੂੰ ਆਪ। ਇਹ ਗੱਲ ਯਾਦ ਕਰ ਲਈ ਕਿ ਤੂੰ ਹੁਣ ਤੱਕ ਗੁਰਦੁਆਰੇ ਦੇ ਤੋਂ ਬੈਨੀਫਿਟ ਲੈਣ ਲਈ ਕੀ ਕੁਛ ਕੀਤਾ। ਇਸ ਕਰਕੇ ਕਿਸੇ ਨੂੰ ਖੱਚ ਕਹਿਣ ਤੋਂ ਪਹਿਲਾਂ ਆਪਣੀ ਸ਼ਕਲ ਸੂਰਤ ਦੇਖ ਲਿਆ ਕਰੋ ਵੀ ਖੱਚ ਕਿਹਨਾਂ ਮੈਚ ਕਰਦੀ ਆ, ਖੱਚ, ਠੀਕ ਹੈ? ਸੋ ਇਸ ਕਰਕੇ ਏਦਾਂ ਦੀ ਗੱਲ ਨਹੀਂ ਹੈਗੀ। ਸਾਧ ਸੰਗਤ ਜੀ, ਇਹਨਾਂ ਲੋਕਾਂ ਨੂੰ ਗੁਰਦੁਆਰੇ ਤੋਂ ਹੁਣ ਕੱਢਣ ਦਾ ਸਮਾਂ ਆ ਗਿਆ ਆ, ਨਵੀਂ ਕਮੇਟੀ ਚੁਣਨ ਦਾ ਸਮਾਂ ਆ ਗਿਆ ਆ। ਹਾਂ, ਫਿਰ ਇੱਕ ਗੱਲ ਹੋਰ ਵੀ ਇਹ ਲੋਕ ਕਰਦੇ ਨੇ ਵੀ ਖਾਲਿਸਤਾਨੀ ਆ ਜਾਣੇ ਆ, ਜੇ ਅਸੀਂ gurdwara ਛੱਡ ਦਿੱਤਾ ਤੇ ਖਾਲਿਸਤਾਨੀ ਆ ਜਾਣੇ ਆ। ਭਾਈ ਕੀ ਗੱਲ, ਖਾਲਿਸਤਾਨੀ ਬੰਦੇ ਨਹੀਂ ਹੈਗੇ? gurdwara ਸਾਰਿਆਂ ਦਾ ਸਾਂਝਾ ਆ। ਜੇ ਕੱਲ ਨੂੰ ਖਾਲਿਸਤਾਨੀਆਂ ਨੂੰ ਸੰਗਤ ਵੋਟ ਪਾਉਂਦੀ ਆ ਤਾਂ ਸਾਨੂੰ ਕੀ ਇਤਰਾਜ਼ ਆ? ਉਹ ਵੀ ਤਾਂ ਸਾਡੇ ਭਰਾ ਆ। ਉਹ ਇੱਕ ਵਿਚਾਰਧਾਰਾ ਆ। ਹੋ ਸਕਦਾ ਸਾਡੀ ਵਿਚਾਰਕ ਮਤਭੇਦ ਹੋਣ, ਹੋ ਸਕਦਾ ਸਾਡੀ ਕਈਆਂ ਗੱਲਾਂ ਤੇ ਉਹਨਾਂ ਨਾ ਬਣਦੀ ਹੋਵੇ, ਪਰ ਇਹ ਨਹੀਂ ਆ ਜੇ ਉਹ ਸਾਡੇ gurdwara ਸਾਹਿਬ ਦੇ ਮੈਂਬਰ ਆ, ਉਹ ਪ੍ਰੋਪਰਲੀ ਖੜ ਸਕਦੇ ਆ, ਉਹ ਵੋਟਾਂ 'ਚ ਹਿੱਸਾ ਲੈ ਸਕਦੇ ਆ। ਜੇ ਸੰਗਤ ਉਹਨਾਂ ਨੂੰ ਮਨਜ਼ੂਰ ਕਰਦੀ ਆ ਤਾਂ ਸੰਗਤ ਦੀ ਵੋਟਾਂ ਲੈ ਕੇ ਉਹ ਵੀ ਆ ਸਕਦੇ ਆ। ਪਰ ਹਾਂ, ਮੰਨਣਾ ਉਹਨਾਂ ਨੂੰ ਵੀ ਬਾਇਲਾ ਪੈਣਾ। ਬਾਇਲਾ ਤਾਂ ਜੱਜ ਨੇ ਨਹੀਂ ਤੋੜਿਆ। ਹੁਣ ਤੱਕ ਪਿਛਲੇ 1 ਸਾਲ ਤੋਂ ਇਹ ਕਹਿੰਦੇ ਰਹੇ ਆ, ਜੇ ਅਸੀਂ ਕਬਜ਼ਾ ਛੱਡਤਾ ਤਾਂ ਖਾਲਿਸਤਾਨੀਆਂ ਨੇ ਕਬਜ਼ਾ ਕਰ ਲੈਣਾ। Modesto Ceres Gurdwara ਬਾਇਲਾ ਦੇ ਮੁਤਾਬਕ ਚੱਲਦਾ ਆ। ਇੱਥੇ ਕਿਸੇ ਦਾ ਕਬਜ਼ਾ ਨਹੀਂ ਹੋਏਗਾ। ਆ ਦੋ ਜੱਜਮੈਂਟਾਂ ਨੇ ਪ੍ਰੂਵ ਕਰ ਦਿੱਤਾ ਆ। ਜਿਹਨੂੰ ਸੰਗਤ ਪ੍ਰਮਾਣ ਕਰੂਗੀ, ਜੋ ਬਾਇਲਾ ਦੇ ਮੁਤਾਬਕ ਚੱਲੂਗਾ ਉਹ ਹੀ ਹਮੇਸ਼ਾ ਜਿੱਤੂਗਾ। ਇੱਕ ਗੱਲ ਹੋਰ ਸਾਧ ਸੰਗਤ ਜੀ, ਪਿਛਲੇ 1.5 ਮਹੀਨੇ ਤੋਂ ਜਦ ਦੀ ਕੋਰਟ ਟ੍ਰਾਇਲ ਹੋਈ ਆ, ਇਹ ਕਹਿੰਦੇ ਰਹੇ ਆ ਜਿੱਦਣ ਕੋਰਟ ਦਾ ਫੈਸਲਾ ਆਊਗਾ ਅਸੀਂ ਸੁਣਾਵਾਂਗੇ। ਫਿਰ ਹੁਣ ਸੁਣਾਓ, ਐਤਵਾਰ ਨੂੰ ਦੇਖਦੇ ਆ ਸਟੇਜ ਤੋਂ ਖੜ ਕੇ ਕੀ ਬੋਲਦੇ ਆ ਕਿ ਜੱਜ ਨੇ ਸਾਨੂੰ ਝੂਠੇ ਸਾਬਤ ਕਰਕੇ ਕੱਢਤਾ, ਕਿਉਂਕਿ ਜੱਜ ਨੇ ਕੱਲੇ ਕੱਲੇ ਦਾ ਨਾਮ ਲਿਖਿਆ ਆ। ਅਮਨਦੀਪ ਸਿੰਘ, ਉਹਨੇ ਕਿਹੜੇ ਕਿਹੜੇ ਝੂਠ ਬੋਲੇ, ਰਾਜਮੀਤ ਸਿੰਘ ਗਰੇਵਾਲ, ਉਹਨੇ ਕਿਹੜੇ ਕਿਹੜੇ ਝੂਠ ਬੋਲੇ, ਸੁਖਮੰਦਰ ਸਿੰਘ ਬਰਾੜ, ਉਹਨੇ ਕਿਹੜੇ ਕਿਹੜੇ ਝੂਠ ਬੋਲੇ, ਜਗਤਾਰ ਸਿੰਘ ਨੇ ਕੀ ਕਿਹਾ। ਸੋ ਇਹਨਾਂ ਸਾਰਿਆਂ ਦਾ ਪਲੰਦਾ ਇਸ ਆਰਡਰ ਦੇ ਵਿੱਚ ਹੈਗਾ ਆ ਐਂਡ ਸੰਗਤ ਦੇ ਵਿੱਚ ਇਹਦੀ ਕਾਪੀ ਜਾ ਚੁੱਕੀ ਆ। ਜੇ ਕਿਸੇ ਨੂੰ ਚਾਹੀਦੀ ਹੋਵੇ ਤਾਂ ਮੈਨੂੰ ਵੀ WhatsApp number ਭੇਜ ਕੇ ਇਹਦੀ ਕਾਪੀ ਲੈ ਸਕਦਾ ਆ। ਪਰ ਮੈਂ ਇਹਨਾਂ ਨੂੰ ਹੁਣ ਇਹ ਕਮੇਟੀ ਵਾਲਿਆਂ ਨੂੰ ਕਹੂੰਗਾ ਵੀ ਤੁਸੀਂ ਹਾਲੇ ਵੀ ਮਾੜੀ ਮੋਟੀ ਸੰਗ ਸ਼ਰਮ ਰੱਖਦੇ ਹੋ ਤੇ ਇਸ ਆਰਡਰ ਨੂੰ ਸਟੇਜ ਤੋਂ ਪੜ੍ਹ ਕੇ ਸੁਣਾਇਓ ਵੀ ਹਾਂ ਸਾਡੀ ਗਲਤੀ ਆ ਐਂਡ ਜੱਜ ਨੇ ਸਾਡੇ ਮੂੰਹ ਤੇ ਸਲੈਪ ਮਾਰਿਆ ਹੈਗਾ ਆ। ਸੋ ਸਾਧ ਸੰਗਤ ਜੀ, ਹੁਣ ਇਕੱਠੇ ਹੋਣ ਦਾ ਸਮਾਂ ਆ ਗਿਆ, ਨਵੀਂ ਕਮੇਟੀ ਚੁਣਨ ਦਾ ਸਮਾਂ ਆ ਗਿਆ। ਆਉਣ ਵਾਲੇ ਦਿਨਾਂ 'ਚ ਜਿਵੇਂ ਵੀ ਐਡਵਾਈਜ਼ਰੀ ਕਮੇਟੀ ਆਪਣੇ ਇਸ ਪ੍ਰੋਸੀਜਰ ਨੂੰ ਅੱਗੇ ਤੋਰਦੀ ਆ, ਜੋ ਵੀ ਇਲੈਕਸ਼ਨ ਦੀ ਆਊਟਪੁੱਟ ਹੁੰਦੀ ਆ ਜਾਂ ਜੋ ਵੀ ਇਲੈਕਸ਼ਨ ਵਾਸਤੇ ਕੋਈ ਪਲਾਨ ਬਣਦਾ ਆ, ਮੈਂ ਜਲਦੀ ਹੀ ਲਾਈਵ ਦੇ ਰਾਹੀਂ ਤੁਹਾਡੇ ਨਾਲ ਸਾਂਝਾ ਕਰੂੰਗਾ। ਪਰ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਇਹ ਤਾਂ ਇੰਨੇ ਕਿਰਤਕਾਰ ਲੋਕ ਨੇ ਕਮੇਟੀ ਵਾਲੇ, ਇਹਨਾਂ ਨੇ ਆਪਸ ਵਿੱਚ ਵੀ ਬਹੁਤ ਝੂਠ ਬੋਲੇ ਹੋਏ ਨੇ। ਇਹ ਮੇਰੇ ਕੋਲ ਐਦਾਂ ਦੇ ਕੁਝ ਪ੍ਰੂਫ ਆ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸੰਗਤ ਦੇ ਨਾਲ ਸਾਂਝੇ ਕਰਾਂਗਾ, ਜਿਹਦੇ ਵਿੱਚ ਕੁਝ ਕਮੇਟੀ ਮੈਂਬਰਾਂ ਨੇ ਬਾਕੀ ਦੇ ਕਮੇਟੀ ਮੈਂਬਰਾਂ ਨੂੰ ਝੂਠ ਬੋਲੇ ਆ, ਗੁੰਮਰਾਹ ਕੀਤਾ ਆ, ਸੰਗਤ ਨੂੰ ਗੁੰਮਰਾਹ ਕੀਤਾ ਆ, ਇਹ ਵੀ ਸਟੇਟ ਨੂੰ ਗੁੰਮਰਾਹ ਕੀਤਾ ਆ। ਮੇਰੇ ਕੋਲ ਲਿਖਤੀ ਡਾਕੂਮੈਂਟ ਨੇ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰੂੰਗਾ, ਦੱਸੂੰਗਾ ਵੀ ਇਹ ਕਿਸ ਲੈਵਲ ਦੇ ਘਟੀਆ ਲੋਕ ਨੇ, ਅਕਿਰਤਕਾਰ ਲੋਕ ਨੇ। ਸੋ ਸਾਧ ਸੰਗਤ ਜੀ, ਇੱਕ ਵਾਰੀ ਫਿਰ ਤੁਸੀਂ ਸਾਰੇ ਵਧਾਈ ਦੇ ਹੱਕਦਾਰ ਹੋ, ਤੁਹਾਡੀ ਜਿੱਤ ਹੋਈ ਆ। ਸੋ ਇਕੱਠੇ ਹੋਵੋ ਤੇ gurdwara ਸਾਹਿਬ ਦੀ ਸਹੀ ਕਮੇਟੀ ਨੂੰ ਚੁਣੋ। ਇੰਨਾ ਕਹਿੰਦਾ ਹੋਇਆ ਅੱਜ ਵਾਸਤੇ ਲਾਈਵ ਖਤਮ ਕਰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।